ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਜੋ ਸੁੱਖ 'ਚ ਤੁਹਾਡਾ ਸਾਥ ਦੇਵੇ ਉਹਨੂੰ ਰਿਸ਼ਤਾ ਕਹਿੰਦੇ ਆ, ਉਹਨੂੰ ਰਿਸ਼ਤੇ ਕਹਿੰਦੇ ਆ। ਜੋ ਦੁੱਖ 'ਤੇ ਸਾਥ ਦੇਵੇ ਤੇ ਉਹਨੂੰ ਫਰਿਸ਼ਤੇ ਕਹਿੰਦੇ ਆ। ਜੋ ਸੁੱਖ 'ਚ ਖੜ੍ਹਦਾ ਹੈ ਰਿਸ਼ਤਿਆਂ 'ਚ, ਆਪਾਂ ਸੁੱਖ ਦੇ ਟਾਈਮ 'ਤੇ, ਖੁਸ਼ੀਆਂ ਦੇ ਟਾਈਮ 'ਤੇ ਹਰ ਕਿਸੇ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣਿਆਂ ਨੂੰ ਆਪਣੇ ਨਾਲ ਸ਼ੋਭਦੇ ਆ, ਚੰਗੇ ਲੱਗਦੇ ਆ, ਖੜ੍ਹੇ ਵੀ, ਗੱਲਬਾਤ ਕਰਦੇ ਵੀ, ਤੁਹਾਡੇ ਅੰਗ ਸੰਗ ਵੀ ਚੰਗਾ ਲੱਗਦਾ ਹੈ ਆਪਾਂ ਨੂੰ। ਸਮਾਜ ਵਿੱਚ ਵੀ ਅਤੇ ਆਪਣੇ ਆਪ ਨੂੰ ਵੀ ਮਜ਼ਬੂਤੀ ਆਉਂਦੀ ਹੈ, ਕਿਉਂਕਿ ਖੁਸ਼ੀਆਂ ਆਪਣੇ ਨਾਲ ਹੀ ਸ਼ੋਭਦੀਆਂ। ਅਤੇ ਉਹ ਰਿਸ਼ਤੇ ਨੇ ਜੋ ਤੁਹਾਡੇ ਸੁੱਖ ਦੁੱਖ ਵਿੱਚ ਤੁਹਾਡਾ ਸਾਥ ਦਿੰਦੇ ਆ, ਪਰ ਜੋ ਸਿਰਫ ਦੁੱਖ 'ਚ ਸਾਥ ਦਿੰਦੇ ਆ ਉਹ ਤਾਂ ਫਰਿਸ਼ਤੇ ਹੀ ਨੇ। ਉਹ ਫਿਰ ਜ਼ਰੂਰੀ ਨਹੀਂ ਕਿ ਰਿਸ਼ਤੇਦਾਰ ਹੀ ਹੋਣ, ਉਹ ਕਈ ਵਾਰੀ ਸਾਡੇ ਫਰੈਂਡ ਸਰਕਲ ਵੀ ਹੁੰਦਾ ਹੈ, ਸਾਡੇ ਜਾਣ ਪਹਿਚਾਣ ਦੇ ਵੀ ਹੁੰਦੇ ਆ। ਅਤੇ ਸੱਚ ਜਾਣੋ ਕਈ ਵਾਰੀ ਇਹੋ ਜਿਹੇ ਲੋਕ ਵੀ ਹੁੰਦੇ ਆ ਜਿਨ੍ਹਾਂ ਨੂੰ ਤੁਸੀਂ ਜਾਣਦੇ ਵੀ ਨਹੀਂ, ਅਤੇ ਉਹ ਫਰਿਸ਼ਤੇ ਬਣ ਕੇ ਤੁਹਾਡੀ ਮਦਦ ਕਿਸੇ ਨਾ ਕਿਸੇ ਤਰੀਕੇ 'ਤੇ ਆ ਕੇ ਕਰ ਦਿੰਦੇ ਆ। ਇਹ ਬਹੁਤ ਹੀ ਜ਼ਿਆਦਾ ਤੁਹਾਡੇ ਅੱਛੇ ਕਰਮ ਅਤੇ ਅੱਛੀ ਨੀਅਤ ਦੀ ਨਿਸ਼ਾਨੀ ਹੈ ਕਿ ਜਦੋਂ ਕੁਦਰਤ ਨੇ, ਇਹ ਸੁਣਨ ਵਾਲੀ ਗੱਲ ਹੈ ਕਿ ਜਦੋਂ ਕੁਦਰਤ ਨੇ ਤੁਹਾਡੀ ਮਦਦ ਕਰਨੀ ਹੈ ਨਾ, ਜਦੋਂ ਕੁਦਰਤ ਨੇ ਤੁਹਾਡੀਆਂ ਕੀਤੀਆਂ ਨੀਤੀਆਂ ਦਾ ਤੁਹਾਨੂੰ ਫਲ ਦੇਣਾ ਹੈ ਨਾ, ਜਦੋਂ ਕੁਦਰਤ ਨੇ ਤੁਹਾਡੇ ਨਾਲ ਚੰਗਾ ਕਰਨਾ ਹੈ, ਤਾਂ ਕੋਈ ਨਾ ਕੋਈ ਚੰਗਾ ਇਨਸਾਨ ਹੀ ਫਰਿਸ਼ਤਾ ਬਣ ਕੇ ਆ ਜਾਂਦਾ। ਹੁੰਦੇ ਅਸੀਂ ਇਨਸਾਨ ਹੀ, ਇਹ ਦੁਨੀਆ 'ਚ ਸਾਰੇ ਇਨਸਾਨ ਹੀ ਆ, ਦੇਵਤਾ ਕੋਈ ਨਹੀਂ ਹੈ, ਨੋ, ਕੋਈ ਦੇਵਤਾ ਨਹੀਂ, ਕੋਈ ਬਾਬਾ ਨਹੀਂ, ਕੋਈ ਕੁਛ ਨਹੀਂ, ਅਸੀਂ ਸਾਰੇ ਇਨਸਾਨ ਆ, ਕਿਉਂਕਿ ਧਰਤੀ 'ਤੇ ਇਨਸਾਨ ਹੀ ਰਹਿੰਦੇ ਆ, ਹੈ ਨਾ। ਸ਼ੈਤਾਨ ਸਾਡੀ ਸੋਚ ਹੁੰਦੀ ਆ, ਰਹਿੰਦੇ ਤਾਂ ਇਨਸਾਨ ਹੀ ਆ ਅਸੀਂ, ਹੈ ਤਾਂ ਇਨਸਾਨ। ਸ਼ੈਤਾਨ ਕੀ ਹੈ? ਸਾਡੀ ਸੋਚ ਬਣ ਜਾਂਦੀ ਹੈ। ਪਰ ਇਨਸਾਨ ਦੇ ਅੰਦਰ ਕੋਈ ਇਹ ਨਹੀਂ ਕਿ ਸ਼ੈਤਾਨ ਬੈਠਾ ਗਲਤ, ਕੋਈ ਸ਼ੈਤਾਨ ਨਹੀਂ ਗਾ, ਕੋਈ ਕੁਛ ਨਹੀਂ ਗਾ। ਅਸੀਂ ਆਪਣੀ ਸੋਚ ਨੂੰ ਹੀ ਉੱਦਾਂ ਦਾ ਬਣਾ ਲੈਂਦੇ ਹਾਂ ਕਿ ਬਸ ਹੁਣ ਐ ਨਹੀਂ ਤਾਂ ਐ ਸਹੀ। ਹਾਲਾਤ ਵੀ ਬਣਾ ਦਿੰਦੇ ਆ ਇਨਸਾਨ ਨੂੰ, ਵਕਤ ਵੀ ਬਣਾ ਦਿੰਦਾ ਏ, ਹੈ ਨਾ। ਅਤੇ ਕਈ ਵਾਰੀ ਕੋਈ ਇਨਸਾਨ ਕਈ ਵਾਰੀ ਨਹੀਂ ਵੀ ਕੋਈ ਚੀਜ਼ ਚਾਹੁੰਦਾ, ਪਰ ਉਹ ਵੀ ਉਹਨੂੰ ਮਜਬੂਰੀ ਵਿੱਚ ਉਹ ਚੀਜ਼ ਕਰਨੀ ਅਤੇ ਬਣਨੀ ਪੈਂਦੀ ਹੈ, ਹੈ ਨਾ। ਅਤੇ ਇਸ ਕਰਕੇ ਹੀ ਆਪਾਂ ਕਹਿੰਦੇ ਹਾਂ ਕਿ ਜਿਵੇਂ ਇਨਸਾਨ ਆਪਣੀਆਂ ਅੱਖਾਂ ਨਾਲ ਆਪਣਾ ਆਪਣਾ ਚਿਹਰਾ ਨਹੀਂ ਨਾ ਦੇਖ ਸਕਦਾ, ਚਿਹਰਾ ਨਹੀਂ ਦੇਖਦਾ, ਸ਼ੀਸ਼ੇ 'ਚ ਦੇਖਦਾ, ਪਰ ਆਪਣੀਆਂ ਅੱਖਾਂ ਨਾਲ ਅਸੀਂ ਆਪਣੀ ਚੀਜ਼ ਨਹੀਂ ਦੇਖ ਸਕਦੇ। ਉੱਦਾਂ ਹੀ ਅਸੀਂ ਦੂਜਿਆਂ ਦੇ ਚਿਹਰੇ 'ਤੇ ਸਿਰਫ ਉਹੀ ਚੀਜ਼ਾਂ ਦੇਖਦੇ ਹਾਂ ਜੋ ਅਸੀਂ ਉਸ ਟਾਈਮ 'ਤੇ ਸਾਡੇ ਮਨ ਦੇ ਅੰਦਰ ਚੱਲ ਰਹੀਆਂ ਹੁੰਦੀਆਂ ਨੇ। ਇਸੇ ਤਰ੍ਹਾਂ ਹੀ ਆਪਾਂ ਗੱਲ ਕਰੀਏ ਕਿ ਜਦੋਂ ਕੁਦਰਤ ਨੇ ਚੰਗਾ ਕਰਨਾ ਹੈ ਤਾਂ ਸਾਨੂੰ ਹਰ ਕੋਈ ਚੰਗਾ ਹੀ ਲੱਗਦਾ ਹੈ, ਅਤੇ ਜਦੋਂ ਕੁਦਰਤ ਨੇ ਸਾਡਾ ਮੰਨ ਲਓ ਨੁਕਸਾਨ ਕਰਨਾ ਤਾਂ ਅਸੀਂ ਆਪਣੇ ਆਪ ਹੀ ਆਪਣੇ ਪੈਰਾਂ 'ਤੇ ਕੁਹਾੜੀ ਮਾਰਨੀ ਸ਼ੁਰੂ ਕਰ ਦਿੰਦੇ ਹਾਂ। ਕਈ ਵਾਰੀ ਪਤਾ ਵੀ ਨਹੀਂ ਲੱਗਦਾ ਆਪਾਂ ਨਾ ਕੁਛ ਚੀਜ਼ ਕਰਨੀ। ਤੁਸੀਂ ਕਈ ਵਾਰੀ ਦੇਖਿਓ, ਆਪਾਂ ਨਾ ਕਿਸੇ ਦੀ ਮਦਦ ਕਰਨੀ ਚਾਹੁੰਦੇ ਹੁੰਦੇ ਹਾਂ, ਪਰ ਆਪਾਂ ਚਾਹੁੰ ਕਰਕੇ ਵੀ ਆਪਾਂ ਸੋਚਦੇ ਹਾਂ ਕਿ ਲੈ ਮੈਂ ਕਰਨੀ ਚਾਹੁੰਦੇ ਸੀ ਪਰ ਹੋਈ ਨਹੀਂ, ਪਤਾ ਨਹੀਂ ਉਸ ਟਾਈਮ 'ਤੇ ਕੀ ਹੋਇਆ ਕਿ ਅਸੀਂ ਆਹ ਕਰਨਾ ਚਾਹੁੰਦੇ ਸੀ ਪਰ ਅਸੀਂ ਆਹ ਨਹੀਂ ਕੀਤਾ, ਕਰ ਦਿੰਦੇ ਤਾਂ ਤਾਂ ਵੀ ਕੀ ਫਰਕ ਪੈਂਦਾ। ਉਹ ਕੀ ਹੁੰਦਾ ਹੈ ਨਾ, ਉਹ ਸਾਡੀ ਉਸ ਵਕਤ ਦੇ ਹਾਲਾਤ 'ਤੇ ਸਾਡੀ ਸੋਚ ਹੁੰਦੀ ਹੈ। ਚਲੋ ਇਹ ਠੀਕ ਆ ਕਿ ਤੁਹਾਡੇ ਅੰਦਰ ਉਹ ਚੀਜ਼ ਕੁਦਰਤ ਵੱਲੋਂ ਆਈ ਤਾਂ ਸਹੀ, ਤੁਸੀਂ ਉਸ ਚੀਜ਼ ਨੂੰ ਅਹਿਸਾਸ ਤਾਂ ਕੀਤਾ, ਪਰ ਕਈ ਵਾਰੀ ਅਸੀਂ ਬਹੁਤ ਸਾਰੀਆਂ ਗਲਤੀਆਂ ਕਰਕੇ ਆਪਣੇ ਮਨ ਨੂੰ ਇਸ ਲਈ ਜ਼ਿੰਮੇਵਾਰੀ ਨਹੀਂ ਠਹਿਰਾਉਂਦੇ, ਆਪਣੀ ਕੋਈ ਗਲਤੀ ਨਹੀਂ ਮੰਨਦੇ। ਇਹ ਵੀ ਇੱਕ ਤਾਂ ਵੱਡੀ ਗੱਲ ਹੈ ਨਾ, ਹੈ ਨਾ। ਕਈ ਵਾਰੀ ਅਸੀਂ ਬਹੁਤ ਸਾਰੀਆਂ ਗਲਤੀਆਂ ਕਰਦੇ ਹਾਂ ਅਤੇ ਫਿਰ ਅਸੀਂ ਕਹਿੰਦੇ ਹਾਂ ਲੈ ਅਸੀਂ ਥੋੜ੍ਹਾ ਕੀਤੀ, ਉਸ ਟਾਈਮ ਇੱਦਾਂ ਸੀ, ਇੱਦਾਂ ਸੀ, ਅਸੀਂ ਕੀ ਕਰਦੇ, ਫਿਰ ਅਸੀਂ ਆਹ ਕੀਤਾ। ਮਤਲਬ ਆਪਣੇ ਆਪ ਨੂੰ ਨਾ ਅਸੀਂ ਸੈਟਿਸਫਾਈਡ ਕਰਨ ਦੇ ਲਈ ਆਪਣੇ ਆਪ ਦੇ ਦੁਆਲੇ ਇੱਕ ਕਵਚ ਜਿਹਾ ਬਣਾ ਲੈਂਦੇ ਹਾਂ। ਮਤਲਬ ਇਹਦਾ ਕਹਿਣ ਦਾ ਮਤਲਬ ਇਹ ਹੈ ਕਿ ਰਿਸ਼ਤੇ ਅਤੇ ਫਰਿਸ਼ਤੇ ਅਤੇ ਕਵਚ ਅਤੇ ਸਭ ਕੁਝ ਸਾਡੀ ਸੋਚ ਅਤੇ ਕਈ ਵਾਰੀ ਕੁਦਰਤ ਦੇ ਸਹੀ ਵਕਤ ਦੀ ਨਿਸ਼ਾਨੀ ਵੀ ਹੈ। ਸਹੀ ਵਕਤ ਦੀ ਨਿਸ਼ਾਨੀ ਮਤਲਬ ਜਦੋਂ ਇਹ ਨਹੀਂ ਕਿ ਪੇਪਰ ਲਿਖਿਆ ਕੋਈ ਉਹਦਾ ਰਿਜ਼ਲਟ ਆਉਣਾ ਹੈ, ਇਹ ਨਹੀਂ ਕਿ ਚੰਗੇ ਕੰਮ ਕੀਤੇ ਆ ਅਤੇ ਉਸ ਤੋਂ ਬਾਅਦ ਉਸਨੇ ਉਹ ਸਮਾਂ ਪਾ ਕੇ ਤੁਹਾਨੂੰ ਦੇਣਾ ਰਿਜ਼ਲਟ। ਅੱਜ ਪੇਪਰ ਦਿੱਤਾ ਹੈ ਨਾ, ਅੱਜ ਪੇਪਰ ਦਿੱਤਾ ਹੈ ਨਾ, ਤਾਂ ਉਹਦਾ ਰਿਜ਼ਲਟ ਥੋੜ੍ਹੀ ਦੇਰ 'ਚ ਹੀ ਤੁਹਾਨੂੰ ਮਿਲ ਜਾਏਗਾ। ਜਿੱਦਾਂ ਦੇ ਕਰਮ ਕੀਤੇ ਆ, ਉਹ ਜਦੋਂ ਵਕਤ ਬਦਲਣਾ ਹੈ ਨਾ, ਉਦੋਂ ਉਸ ਦਾ ਰਿਜ਼ਲਟ ਮਿਲ ਹੀ ਜਾਣਾ ਹੈ। ਤਾਂ ਇਸ ਕਰਕੇ ਜੋ ਅਸੀਂ ਕਰਮ ਕਰਦੇ ਹਾਂ, ਜੋ ਅਸੀਂ ਬੀਜਦੇ ਹਾਂ, ਜੋ ਸਾਡੀ ਨੀਅਤ, ਸਾਡੀ ਸੋਚ ਦੇ ਅੰਦਰ ਸਾਨੂੰ ਜੋ ਚੀਜ਼ਾਂ ਚਲਾ ਰਹੀ ਹੁੰਦੀ ਹੈ, ਫਲ ਉਹਦਾ ਨਾਲ ਹੀ ਸਾਨੂੰ ਮਿਲਣਾ ਸ਼ੁਰੂ ਹੋ ਜਾਂਦਾ। ਲੇਟ ਫੇਟ ਹੋ ਸਕਦਾ, ਇਹ ਨਹੀਂ ਕਹਿੰਦੇ ਕਿ ਆਪਾਂ ਛੇ ਮਹੀਨੇ ਬਾਅਦ ਮਿਲੇਗਾ, ਅਗਲੇ ਜਨਮ 'ਚ। ਅਗਲਾ ਜਨਮ ਨਹੀਂ ਹੈ, ਇਸੇ ਜਨਮ 'ਚ ਮਿਲੇਗਾ। ਹਾਂ, ਇਹ ਨਹੀਂ ਆਪਾਂ ਕਹਿੰਦੇ ਅੱਜ ਕੀਤਾ ਅਤੇ ਕੱਲ੍ਹ ਨੂੰ ਬੜਾ ਵਧੀਆ ਅੱਜ ਕਰਮ ਕੀਤਾ ਅਤੇ ਕੱਲ੍ਹ ਨੂੰ ਸਾਡਾ ਰਿਜ਼ਲਟ ਚਾਹੀਦਾ ਜੀ, ਭਾਈ ਪਰਮਾਤਮਾ ਤੂੰ ਸਾਨੂੰ ਰਿਜ਼ਲਟ ਕਿਉਂ ਨਹੀਂ ਦਿੱਤਾ, ਅਸੀਂ ਇਹਦਾ ਚੰਗਾ ਕੀਤਾ ਅਤੇ ਅਗਲੇ ਦਿਨ ਸਾਡਾ ਚੰਗਾ ਹੋਣਾ ਚਾਹੀਦਾ। ਇਹ ਕੋਈ ਡੀਲ ਨਹੀਂ ਚੱਲਦੀ ਪਈ, ਇਹ ਕੋਈ ਬਿਜ਼ਨਸ ਨਹੀਂ ਚੱਲ ਰਿਹਾ। ਅਤੇ ਇਹ ਵੀ ਨਹੀਂ ਹੈ ਕਿ ਕਰਮ ਤੁਸੀਂ ਇਸ ਜਨਮ 'ਚ ਅੱਛੇ ਕਰ ਰਹੇ ਹੋ ਅਤੇ ਫਲ ਤੁਹਾਨੂੰ ਅਗਲੇ ਜਨਮ 'ਚ ਮਿਲੇਗਾ। ਵਾਹ, ਦਰਖਤ ਹੁਣ ਲਾ ਰਹੇ ਹਾਂ ਤਾਂ ਫਲ ਅਗਲੇ ਜਨਮ 'ਚ ਆ ਕੇ ਖਾਇਓ। ਆਹ ਨਹੀਂ ਹੈਗੀ ਕੋਈ ਵੀ ਸੱਚਾਈ ਸੁਚਾਈ, ਨਾ ਹੀ ਆਪਾਂ ਇਹਦੇ ਲੋਜਿਕ ਨੂੰ ਸਮਝ ਸਕੇ ਹਾਂ ਅਤੇ ਨਾ ਹੀ ਆਪਾਂ ਉਹਦੀ ਗੱਲ ਕਰਾਂਗੇ ਜਿਹੜੀ ਚੀਜ਼ ਦਾ ਪਤਾ ਹੀ ਕੋਈ ਨਹੀਂ, ਜਿਹਦੀ ਸਾਇੰਸ ਨਹੀਂ ਇਜਾਜ਼ਤ ਦਿੰਦਾ, ਹੈ ਨਾ। ਕੁਦਰਤੀ ਤੌਰ 'ਤੇ ਪਰਮਾਤਮਾ ਜੋ ਹੈ ਨਾ, ਪਰਮਾਤਮਾ ਜੋ ਹੈ, ਜੋ ਤੁਹਾਨੂੰ ਜਨਮ ਹੀ ਦਿੱਤਾ ਨਾ ਉਸਨੇ, ਉਹ ਹੋ ਸਕਦਾ ਕੋਈ ਆਪਾਂ ਕਹਿ ਦਈਏ ਕਿ ਤੁਹਾਡਾ ਜਨਮ ਤੁਹਾਡੇ ਕਰਮ ਅਨੁਸਾਰ ਹੋਇਆ ਜੋ ਤੁਸੀਂ ਪਿੱਛੇ ਕੀਤੇ ਹੋਣਗੇ, ਨਹੀਂ ਤਾਂ ਅਸੀਂ ਅੰਬਾਨੀ ਘਰ ਪੈਦਾ ਕਿਉਂ ਨਹੀਂ ਹੋਏ, ਇਹ ਪੁੱਛ ਸਕਦਾ ਨਾ ਕੋਈ ਤੁਹਾਨੂੰ। ਲੋਜਿਕ ਤਾਂ ਇਹਦਾ ਵੀ ਬਣਦਾ ਹੀ, ਅਗਲਾ ਪੁੱਛੇ ਬਈ ਰੱਬਾ ਇੱਥੇ ਕਿਉਂ, ਅਤੇ ਫਿਰ ਉੱਥੇ ਇਹ ਹੋ ਸਕਦਾ ਕਿ ਸਾਡੇ ਹੀ ਕਰਮ ਅਸੀਂ ਇੱਥੇ ਹਾਂ, ਸਾਡੀ ਸੋਚ ਉਸੇ ਕਰਕੇ ਇੱਦਾਂ ਬਣੀ ਹੈ ਜਾਂ ਸਾਨੂੰ ਇਸ ਕਰਕੇ ਮਿਹਨਤ ਕਰਨੀ ਪੈ ਰਹੀ ਹੈ ਕਿਉਂਕਿ ਅਸੀਂ ਇਸ ਇੱਦਾਂ ਦੇ ਹੀ ਜਿਵੇਂ ਜਿਵੇਂ ਮੈਂ ਕਈ ਵਾਰੀ ਐਗਜ਼ਾਮਪਲ ਦਿੰਦੀ ਹੁੰਦੀ ਹਾਂ ਕਿ ਕਹਿੰਦੇ ਜੀ ਕਿਸੇ ਨੇ ਦੱਸਿਆ ਕਿ ਸਾਰੀ ਸਾਡੇ ਮਤਲਬ ਸਾਰਿਆਂ ਦੇ ਆਹ ਰਿਸ਼ਤਾ ਚੰਗਾ ਹੈ, ਮੇਰਾ ਹੀ ਪਤਾ ਨਹੀਂ ਕਿਉਂ ਖਰਾਬ ਹੈ। ਅਤੇ ਮੈਂ ਕਹਿੰਦੀ ਹੁੰਦੀ ਹਾਂ ਆਪਣੀ ਕਿਸਮਤ ਹੀ ਖਰਾਬ ਹੈ ਨਾ, ਤਾਂ ਹੀ ਸਾਨੂੰ ਇੱਦਾਂ ਦੇ ਲੋਕ ਮਿਲਦੇ ਆ। ਜੇ ਸਾਡੇ ਨਾਲ ਧੋਖਾ ਹੋਇਆ ਤਾਂ ਸਾਡੀ ਕਿਸਮਤ ਖਰਾਬ ਹੈ, ਸਾਡੇ ਨਾਲ ਧੋਖਾ ਹੋਇਆ। ਅਤੇ ਇਹ ਨਹੀਂ ਹੈ ਕਿ ਉਹਦੀ ਉਹਦੀ ਬਹੁਤ ਵਧੀਆ ਕਿ ਉਹਨੇ ਸਾਡੇ ਨਾਲ ਧੋਖਾ ਕੀਤਾ, ਨਾ, ਉਹ ਤਾਂ ਆਪਣਾ ਕਰਮ ਕਰ ਗਿਆ। ਕਿਉਂਕਿ ਕਰਮ ਕਿਉਂ ਕਰ ਗਿਆ? ਕਿਉਂਕਿ ਉਹ ਸਾਡੇ ਕਿ ਜ਼ਿੰਦਗੀ ਦਾ ਕਿਸੇ ਵਕਤ ਦਾ, ਕਿਸੇ ਟਾਈਮ ਦਾ ਲੈਣ ਦੇਣ ਹੋਣਾ ਜੋ ਅਸੀਂ ਕਿਸੇ ਹੋਰ ਦੇ ਅਨੁਸਾਰ ਹੋਇਆ ਹੋਣਾ ਹੈ। ਪਤਾ ਨਹੀਂ ਇਹਦਾ ਕੋਈ ਪੱਕਾ, ਪਰ ਗੱਲ ਤਾਂ ਇਹੀ ਹੈ ਨਾ ਕਿ ਜੇ ਕੋਈ ਸਾਡੇ ਨਾਲ ਗਲਤ ਕਰਦਾ ਤਾਂ ਸਾਡਾ ਹੀ ਵਕਤ ਹੈ, ਜੇ ਕੋਈ ਸਾਡੇ ਨਾਲ ਸਹੀ ਕਰ ਰਿਹਾ ਤਾਂ ਕੁਦਰਤ ਸਾਡੇ ਨਾਲ ਸਹੀ ਕਰਾਉਣ ਦੇ ਲਈ ਕੋਈ ਨਾ ਕੋਈ ਹੀਲਾ ਵਸੀਲਾ ਬਣਾ ਦਿੰਦੀ ਹੈ। ਬਾਕੀ ਤੁਸੀਂ ਸਮਝਦਾਰ ਹੋ, ਹਰ ਚੰਗੀ ਗੱਲ ਬੜੀ ਚੰਗੇ ਤਰੀਕੇ ਨਾਲ ਸਮਝ ਜਾਂਦੇ ਹੋ, ਹੈ ਨਾ।
ਅੱਜ ਬਾਰਾਂ ਮਾਰਚ ਵੀਹ ਸੌ ਪੱਚੀ ਦਿਨ ਬੁੱਧਵਾਰ ਦਾ। ਤਿਥੀ ਦੀ ਗੱਲ ਕਰੀਏ ਆਪਾਂ ਤਾਂ ਤ੍ਰਯੋਦਸ਼ੀ ਤਿਥੀ ਦਾ ਪੱਖ ਸਵੇਰੇ ਨੌ ਵੱਜ ਕੇ ਤੇਰਾਂ ਮਿੰਟ ਤੱਕ ਰਹੇਗਾ। ਉਸ ਤੋਂ ਬਾਅਦ ਚਤੁਰਥੀ ਤਿਥੀ ਦਾ ਪੱਖ ਸ਼ੁਰੂ ਹੋ ਜਾਣਾ ਤੇ ਤ੍ਰਯੋਦਸ਼ੀ ਤਿਥੀ ਤੇ ਚਤੁਰਥੀ ਤਿਥੀ ਜੋ ਹੈ ਇਹ ਫੱਗਣ ਮਹੀਨੇ ਦੇ ਸ਼ੁਕਲ ਪੱਖ ਦੀ ਹੈ। ਤੇ ਇਸ ਤੋਂ ਬਾਅਦ ਦੇਖਿਆ ਜਾਵੇ ਤਾਂ ਵੈਸੇ ਸੂਰਜ ਸ਼ਨੀ ਦੇ ਸਾਹਮਣੇ ਚੰਦਰਮਾ ਆ ਗਿਆ ਹੈ। ਸੂਰਜ ਸ਼ਨੀ ਦੇ ਸਾਹਮਣੇ ਜਦੋਂ ਚੰਦਰ ਹੁੰਦਾ ਤਾਂ ਮੱਸਿਆ ਪੱਖ ਸ਼ੁਰੂ ਹੋ ਜਾਂਦਾ ਤੇ ਚਤੁਰਥੀ ਤਿਥੀ ਦਾ ਪੱਖ ਸ਼ੁਰੂ ਹੋ ਜਾਣਾ ਸਵੇਰੇ। ਤੇ ਕਹਿਣ ਨੂੰ ਮੱਸਿਆ ਪਰਸੋਂ ਨੂੰ ਹੈ ਚੌਦਾਂ ਤਰੀਕ ਨੂੰ, ਪਰ ਮੱਸਿਆ ਦਾ ਪੱਖ ਕੱਲ੍ਹ ਹੀ ਸ਼ੁਰੂ ਹੋ ਜਾਏਗਾ ਚਤੁਰਥੀ ਤਿਥੀ ਤੋਂ ਬਾਅਦ ਜਦੋਂ ਮੱਸਿਆ ਪੱਖ ਸ਼ੁਰੂ ਹੋ ਜਾਣਾ, ਠੀਕ ਹੈ। ਸੂਰਜ ਚੰਦਰ ਦੇ ਸਾਹਮਣੇ, ਸੂਰਜ ਸ਼ਨੀ ਦੇ ਸਾਹਮਣੇ ਚੰਦਰ ਦੀ ਯੁਤੀ ਤੇ ਚੰਦਰ ਮਹਾਰਾਜ ਕੇਤੂ ਦੇ ਨਕਸ਼ਤਰ 'ਚ ਸਿੰਘ ਰਾਸ਼ੀ ਵਿੱਚ ਬਿਰਾਜਮਾਨ। ਕੀ ਪ੍ਰਭਾਵ ਪਵੇਗਾ ਬਾਰਾਂ ਰਾਸ਼ੀਆਂ ਤੇ, ਇਸ ਬਾਰੇ ਆਪਾਂ ਤੁਹਾਨੂੰ ਦੱਸਾਂਗੇ, ਠੀਕ ਹੈ। ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਬੁੱਧ ਰਾਹੂ ਦੀ ਯੁਤੀ ਬਣੀ ਹੈ ਜੋ ਕਾਫੀ ਲੋਕਾਂ ਨੂੰ ਕਾਫੀ ਹੱਦ ਤੱਕ ਥੋੜ੍ਹੀ ਸਿਹਤ ਦੀ ਪ੍ਰੋਬਲਮ ਦੇ ਰਹੀ ਹੈ, ਤਾਂ ਸਿਹਤ ਜ਼ਰੂਰ ਸੰਭਾਲੋ, ਆਪਣੀ ਸੈਰ ਵਗੈਰਾ ਕਰੋ। ਦਿਮਾਗ ਤੇ ਮਨ ਨੂੰ ਸਟੇਬਲ ਕਰਨ ਲਈ ਜ਼ਰੂਰੀ ਹੈ ਮੈਡੀਟੇਸ਼ਨ ਕਰਨੀ। ਚਲੋ ਸਭ ਤੋਂ ਪਹਿਲਾਂ ਜਾਣਦੇ ਹਾਂ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲੇ। ਮੇਸ਼ ਰਾਸ਼ੀ ਵਾਲਿਆਂ ਦੇ ਕਿਸੇ ਨਾ ਕਿਸੇ ਨੂੰ ਪੇਟ ਦੀ, ਸਿਰ ਦੀ ਪ੍ਰੋਬਲਮ ਆ ਸਕਦੀ ਹੈ ਤੇ ਕੁਝ ਹਸਪੀਟਲ ਦੇ ਚੱਕਰ ਲੱਗ ਸਕਦੇ ਆ, ਵਜ੍ਹਾ ਕੋਈ ਵੀ ਹੋਵੇ। ਸ਼ੁੱਕਰ ਨੂੰ ਸ਼ੁਭ ਕਰਨਾ, ਕਪੂਰ ਦੀ ਟਿੱਕੀ ਆਪਣੇ ਕੋਲ ਰੱਖਣੀ ਹੈ। ਕੇਤੂ ਦਾ ਨਕਸ਼ਤਰ, ਕਾਲਾਪਨ ਤੋਂ ਬਚੋ, ਕੁੱਤੇ ਨੂੰ ਰੋਟੀ ਪਾਓ। ਟੌਰਸ ਬ੍ਰਿਖ ਰਾਸ਼ੀ, ਸਿਤਾਰੇ ਚੰਗੇ ਚੱਲਦੇ ਪਏ ਆ, ਚੌਥੇ ਚੰਦਰ ਹੈ ਪਰ ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ। ਲੱਤ ਬਾਂਹ ਵਿੱਚ ਥੋੜ੍ਹਾ ਬਹੁਤਾ ਦਰਦ ਰਹੇਗਾ। ਸਿਹਤ ਲਈ ਸਿਤਾਰੇ ਤੁਹਾਡੇ ਵੀ ਕਹਿ ਸਕਦੇ ਆਪਾਂ ਥੋੜ੍ਹੇ ਜਿਹੇ ਢਿੱਲੇ ਹੀ ਆ, ਤਾਂ ਕੋਸ਼ਿਸ਼ ਕਰਨੀ ਹੈ ਕਾਲੇ ਚਿੱਟੇ ਤਿਲ ਪਾਣੀ 'ਚ ਜਲ ਪ੍ਰਵਾਹ ਕਰ ਦੇਣੇ ਤੇ ਕੰਨਾਂ ਪਿੱਛੇ ਇਤਰ ਲਗਾ ਕੇ ਰੱਖਣਾ। ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਆਪਣਾ ਜੋ ਵੈਲ ਡਰੈਸਡ ਰਹੋ, ਚੰਗੇ ਕੱਪੜੇ ਪਾ ਕੇ ਰੱਖੋ ਤੇ ਸੈਰ ਜ਼ਰੂਰ ਕਰੋ। ਜੈਮਿਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ, ਤੀਜੇ ਚੰਦਰ ਗਿਆ, ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਥੋੜ੍ਹਾ ਜਿਹਾ ਖਰਚਿਆਂ ਨੂੰ ਲੈ ਕੇ, ਪੈਸੇ ਨੂੰ ਲੈ ਕੇ ਉਲਝੇਵਾਂ ਥੋੜ੍ਹਾ ਵਧਿਆ, ਕੰਮਕਾਰ ਥੋੜ੍ਹਾ ਜਿਹਾ ਡਿਸਟਰਬ ਜਿਹਾ ਹੋਇਆ, ਪਰ ਇਹ ਨਹੀਂ ਕੋਈ ਨੁਕਸਾਨ ਹੋਇਆ। ਸਿਤਾਰੇ ਵੈਸੇ ਕੰਮਕਾਰ ਲਈ ਦੂਜੀ ਤਰ੍ਹਾਂ ਨਾਲ ਚੰਗੇ ਹੀ ਆ। ਬੁੱਧ ਦੀ ਸਥਿਤੀ ਜੋ ਹੈ ਉਹ ਚੱਲਦੀ ਪਈ ਹੈ ਗ੍ਰਹਿਾਂ ਦੇ ਮੁਤਾਬਕ ਬੁੱਧ ਰਾਹੂ ਦੇ ਨਾਲ ਨੀਚ ਦਾ ਚੱਲ ਰਿਹਾ, ਤਾਂ ਇਸ ਕਰਕੇ ਕਿਸੇ ਪੇਪਰ ਵਰਕ ਨੂੰ ਲੈ ਕੇ ਪ੍ਰੋਬਲਮ ਹੋ ਸਕਦੀ ਹੈ। ਵਾਹਨ ਧਿਆਨ ਨਾਲ ਚਲਾਓ, ਕੋਈ ਚਲਾਨ ਵਗੈਰਾ ਕੱਟਿਆ ਜਾਏਗਾ, ਨੋਟਿਸ ਚਿੱਠੀ ਮਿਲ ਜਾਏਗੀ, ਨੋਟਿਸ ਚਿੱਠੀ ਮਿਲ ਜਾਏਗੀ। ਚੰਗਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਧਨ ਲਈ, ਬਿਜ਼ਨਸ ਲਈ, ਕੰਮ ਕਾਰ ਲਈ ਸਿਤਾਰੇ ਹੋਏ ਚੰਗੇ। ਕੁਝ ਲੋਨ ਲੈਣ ਬਾਰੇ ਸੋਚ ਸੋਚ ਰਹੇ ਸੀ ਤੁਸੀਂ ਤਾਂ ਪੈਸੇ ਦਾ ਪ੍ਰਬੰਧ ਕਿਤੋਂ ਨਾ ਕਿਤੋਂ ਹੋ ਜਾਏਗਾ। ਹੋ ਸਕਦਾ ਵੈਸੇ ਹੀ ਲੋਨ ਤੋਂ ਬਿਨਾਂ ਹੀ ਸਰ ਜਾਵੇ, ਕਿਤੋਂ ਮਦਦ ਮਿਲ ਜਾਵੇ। ਦੁੱਧ ਸਵੇਰੇ ਮੱਥੇ ਤੇ ਲਾਓ ਤੇ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖ ਕੇ ਆਓ ਤੇ ਕਾਲਾ ਨੀਲਾ ਰੰਗ ਨਹੀਂ ਪਾਉਣਾ। ਸਿੰਘ ਰਾਸ਼ੀ ਵਾਲਿਆਂ ਦੀਆਂ ਪਰੇਸ਼ਾਨੀਆਂ ਹਜੇ ਖਤਮ ਹੋਣ ਦਾ ਨਾਮ ਹੀ ਨਹੀਂ ਲੈਂਦੀਆਂ ਪਈਆਂ। ਕਿਤੇ ਸਿਹਤ ਦੀ ਪ੍ਰੋਬਲਮ ਆ ਜਾਂਦੀ ਹੈ ਤੇ ਕਿਤੇ ਦਿਮਾਗੀ ਟੈਨਸ਼ਨ ਕਿਸੇ ਚੀਜ਼ ਨੂੰ ਲੈ ਕੇ ਵੱਧ ਜਾਂਦੀ ਹੈ। ਅਸਲ ਦੇ ਵਿੱਚ ਚੰਦਰ ਲਗਨ ਵਿੱਚ ਹੈ ਤੇ ਹੁਣ ਅੱਜ ਤੁਸੀਂ ਆਪਣੀ ਸਿਹਤ ਵੀ ਸੰਭਾਲਣੀ ਹੈ। ਨਜ਼ਲਾ, ਜ਼ੁਕਾਮ, ਛਿੱਕਾਂ, ਸਿਰ ਭਾਰਾ ਭਾਰਾ ਜਿਹਾ, ਅੱਖਾਂ ਭਾਰੀਆਂ ਭਾਰੀਆਂ ਜਿਹੀਆਂ ਮਹਿਸੂਸ ਹੋਣਗੀਆਂ। ਕੱਚੀ ਲੱਸੀ ਦੇ ਛਿੱਟੇ ਮਾਰੋ ਅੱਖਾਂ ਦੇ ਉੱਤੇ ਤੇ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰ ਲਓ। ਵਰਗੋ ਯਾਨੀ ਕੰਨਿਆ ਰਾਸ਼ੀ ਦੇ ਲਈ ਲਗਨ 'ਚ ਕੇਤੂ ਤੇ ਕੇਤੂ ਦਾ ਹੀ ਨਕਸ਼ਤਰ, ਸਿਤਾਰੇ ਵੈਸੇ ਤਾਂ ਠੀਕ ਨੇ, ਪਰ ਔਲਾਦ ਨੂੰ ਲੈ ਕੇ ਥੋੜ੍ਹੀ ਜਿਹੀ ਪਰੇਸ਼ਾਨੀ ਤੁਹਾਨੂੰ ਵਧੀ ਹੈ, ਥੋੜ੍ਹਾ ਜਿਹਾ ਉਲਝੇਵਾਂ ਵਧਿਆ, ਥੋੜ੍ਹੀ ਇਰੀਟੇਸ਼ਨ ਵਧੀ ਹੈ, ਥੋੜ੍ਹਾ ਗੁੱਸਾ ਜ਼ਿਆਦਾ ਆ ਰਿਹਾ। ਤੇ ਚਲੋ ਗੁੱਸੇ 'ਤੇ ਤਾਂ ਕੰਟਰੋਲ ਰੱਖਣਾ ਹੀ ਹੈ। ਮਾਨਸਿਕ ਕਲਪਾਹਟ ਤੋਂ ਬਚਣ ਲਈ ਖਰਚਿਆਂ ਨੂੰ ਅਨ ਖਰਚੇ ਜੋ ਜ਼ਿਆਦਾ ਹੋ ਰਹੇ ਆ, ਉਹ ਥੋੜ੍ਹੀ ਆਰਥਿਕ ਸਥਿਤੀ ਨੂੰ ਅਨਬੈਲੈਂਸ ਕਰ ਰਿਹਾ, ਤਾਂ ਥੋੜ੍ਹਾ ਵਿਉਂਤਬੰਦ ਤਰੀਕੇ ਨਾਲ ਖਰਚੇ ਕਰੋ, ਸੋਚ ਸਮਝ ਕੇ ਖਰਚੇ ਕਰੋ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ, ਪਰ ਫਿਰ ਵੀ ਆਰਥਿਕ ਸਥਿਤੀ ਮਜ਼ਬੂਤ ਹੋਣੀ ਚਾਹੀਦੀ ਹੈ। ਬੇਸ਼ੱਕ ਸ਼ੁੱਕਰ ਪੈਸਾ ਦੇ ਰਿਹਾ ਤੁਹਾਨੂੰ, ਪਰ ਫਿਰ ਵੀ ਸੋਚ ਸਮਝ ਕੇ ਖਰਚੇ ਕਰਨੇ। ਲਿਬਰਾ ਤੁਲਾ ਰਾਸ਼ੀ, ਤੁਲਾ ਰਾਸ਼ੀ ਦੇ ਲਈ ਮਾਤਾ ਦੀ ਸਿਹਤ ਨੂੰ ਲੈ ਕੇ ਥੋੜ੍ਹੀ ਚਿੰਤਾ ਵਧੀ, ਪੈਰ ਗਿੱਟਿਆਂ 'ਚ ਦਰਦ ਵੀ ਵਧਿਆ, ਹੈ ਨਾ। ਉੱਚ ਦਾ ਸ਼ੁੱਕਰ ਹੈ ਭਾਵੇਂ, ਪਰ ਸ਼ੁੱਕਰ ਹੁਣ ਥੋੜ੍ਹਾ ਵਕਰੀ ਚੱਲਦਾ ਪਿਆ। ਸਿੱਧੇ ਰਸਤੇ ਚੱਲਣ ਦੀ ਕੋਸ਼ਿਸ਼ ਕਰਦੇ ਆ, ਸੋਚਦੇ ਆ ਇਹ ਹੁਣ ਹੋ ਜਾਏਗਾ ਠੀਕ, ਹੁਣ ਹੋ ਜਾਏਗਾ, ਤੇ ਕੋਈ ਨਾ ਕੋਈ ਨਵਾਂ ਉਲਝੇਵਾਂ ਸ਼ੁਰੂ ਹੋ ਰਿਹਾ। ਤੁਲਾ ਰਾਸ਼ੀ ਵਾਲਿਆਂ ਨੂੰ ਥੋੜ੍ਹੀ ਇਹ ਪਰੇਸ਼ਾਨੀ ਆ ਰਹੀ ਹੈ। ਤੇ ਨਾਲ ਮਾਂ ਦੀ ਸਿਹਤ ਨੂੰ ਲੈ ਕੇ ਜਿੱਦਾਂ ਥੋੜ੍ਹੇ ਇਮੋਸ਼ਨਲ ਹੋ ਰਹੇ ਹੋ ਤੁਸੀਂ, ਮਾਂ ਦੇ ਪੈਰੀਂ ਹੱਥ ਲਾਓ, ਲੱਤਾਂ ਲੁੱਤਾਂ ਘੁੱਟੋ ਰਾਤ ਨੂੰ ਬਹਿ ਕੇ, ਤਾਂ ਕਿ ਚੰਦਰ ਤੁਹਾਡਾ ਸ਼ੁਭ ਕੰਮ ਕਰੇ। ਤੇ ਦੂਸਰਾ, ਪੇਟ ਸੰਬੰਧੀ ਪਰੇਸ਼ਾਨੀਆਂ ਤੋਂ ਬਚਣ ਦੇ ਲਈ ਖੂਬ ਸਾਰਾ ਪਾਣੀ ਪੀਣਾ ਤੇ ਨਾਲ ਬਾਹਰੀ ਖਾਣੇ ਤੋਂ ਪਰਹੇਜ਼ ਰੱਖਣਾ ਚੰਗਾ ਰਹੇਗਾ। ਸਕੋਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਤਾਂ ਦਸਵੇਂ ਚੰਦਰ ਹੈ, ਕੇਤੂ ਦਾ ਨਕਸ਼ਤਰ ਹੈ। ਕੇਤੂ ਦਾ ਨਕਸ਼ਤਰ ਉਤਾਵਲਾਪਣ, ਬੇਚੈਨੀ ਤਾਂ ਦੇਵੇਗਾ, ਬੈਕ ਪੇਨ ਦੇਵੇਗਾ ਥੋੜ੍ਹੀ ਜਿਹੀ, ਚਲੋ ਉਹ ਠੀਕ ਵੀ ਹੋ ਜਾਏਗੀ ਕਿਉਂਕਿ ਕੇਤੂ ਹੈ ਤਾਂ ਕੇਤੂ ਇੱਕਦਮ ਦਰਦ ਦਿੰਦਾ ਹੈ ਤੇ ਨਾਲ ਠੀਕ ਵੀ ਕਰ ਦਿੰਦਾ। ਉਤਾਵਲਾਪਣ, ਬੇਚੈਨੀ ਤੋਂ ਤੁਸੀਂ ਬਚਣਾ ਹੀ ਬਚਣਾ। ਤੀਜੀ ਗੱਲ ਇਹ ਆ ਕਿ ਕੇਤੂ ਤੁਹਾਡੇ ਇਨਕਮ ਸਥਾਨ 'ਚ ਹੈ, ਇੱਕਦਮ ਪੈਸਾ ਆ ਵੀ ਸਕਦਾ, ਬਾਹਲੇ ਖਰਚੇ ਤੁਹਾਨੂੰ ਦਿਖਦੇ ਪਏ ਆ, ਉਹ ਹੋ ਵੀ ਰਹੇ ਆ, ਤੇ ਚਲੋ ਕੋਈ ਇੱਦਾਂ ਦੀ ਗੱਲ ਨਹੀਂ, ਕੈਸ਼ ਇਨ ਹੈਂਡ ਦੀ ਕਮੀ ਭਾਵੇਂ ਰਵੇ, ਪਰ ਕੰਮ ਤੁਹਾਡਾ ਕੋਈ ਨਹੀਂ ਰੁਕਣ ਵਾਲਾ। ਕਾਲਾ ਰੰਗ ਬਿਲਕੁਲ ਨਾ ਪਾਓ ਤਾਂ ਜ਼ਿਆਦਾ ਵਧੀਆ ਤੁਹਾਡੇ ਲਈ। ਸੈਜੀਟੇਰੀਅਸ ਧਨੂ ਰਾਸ਼ੀ, ਧਨੂ ਰਾਸ਼ੀ ਦੇ ਲਈ ਧਾਰਮਿਕ ਸੋਚ ਵਧਣ ਵਾਲੀ ਹੈ ਤੁਹਾਡੀ, ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣ ਸਕਦਾ, ਜਾ ਸਕਦੇ ਹੋ। ਅੱਗੋਂ ਗ੍ਰਹਿਾਂ ਦੇ ਮੁਤਾਬਕ ਪੂਰਨਮਾਸ਼ੀ ਆਈ ਤੇ ਤਾਂ ਉੱਧਰ ਮੱਥਾ ਵੀ ਟੇਕ ਆਇਓ। ਨਾਲ ਚੰਦਰ ਜੋ ਹੈ ਉਹਦੇ ਮੁਤਾਬਕ ਥੋੜ੍ਹੇ ਜਿਹੇ ਚੌਲ ਲਓ, ਮਾੜੀ ਜਿਹੀ ਹਲਦੀ ਪਾਓ, ਪੀਲੇ ਕਰੋ ਤੇ ਜਲ ਪ੍ਰਵਾਹ ਕਰ ਦਿਓ, ਚੰਗਾ ਰਹੇਗਾ। ਭੈਣ ਭਾਈ ਨਾਲ ਸੰਬੰਧਾਂ 'ਚ ਸੁਧਾਰ ਲਈ ਯਤਨ ਕਰਨਾ, ਨਾ ਕਿ ਬਹਿਸਬਾਜ਼ੀ ਕਰਕੇ ਹੋਰ ਮੁਸੀਬਤਾਂ ਵਧਾਉਣਾ। ਕੈਪਰੀਕੌਨ ਜਾਨੀ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਚੰਦਰ ਅੱਜ ਅੱਠਵੇਂ ਸਥਾਨ ਵਿੱਚ ਹੈ, ਜ਼ਿਆਦਾ ਵਧੀਆ ਤੇ ਹੈ ਨਹੀਂ ਹੈ, ਥੋੜ੍ਹੇ ਜਿਹੇ ਮਨ ਥੋੜ੍ਹਾ ਜਿਹਾ ਉਦਾਸ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ, ਥੋੜ੍ਹਾ ਲੇਜ਼ੀਪਨ ਜਿਹਾ ਵੀ ਬਣਿਆ ਰਹੇਗਾ। ਤੇ ਦੁੱਧ ਮੱਥੇ ਤੇ ਲਾਓ, ਪੇਟ ਸੰਬੰਧੀ ਪਰੇਸ਼ਾਨੀ ਹੁਣ ਤੁਹਾਡੀ ਠੀਕ ਹੋ ਜਾਏਗੀ, ਠੀਕ ਰਹੇਗੀ ਸਿਹਤ। ਤੇ ਬਾਹਰੀ ਖਾਣਾ ਤਾਂ ਤੁਸੀਂ ਨਾ ਹੀ ਖਾਓ ਤਾਂ ਚੰਗਾ, ਦੁੱਧ ਮੱਥੇ ਤੇ ਜ਼ਿਆਦਾ ਜ਼ਰੂਰੀ ਆ। ਉਦਾਸੀ ਥੋੜ੍ਹੀ ਜਿਹੀ ਬਣੀ, ਆਲੇ ਦੁਆਲੇ ਤੋਂ ਸਾਥ ਨਹੀਂ ਮਿਲ ਰਿਹਾ, ਇਸ ਕਰਕੇ ਪੁਰਾਣੀਆਂ ਗੱਲਾਂ ਯਾਦ ਕਰਕੇ। ਚਲੋ ਚੰਦਰ ਜੋ ਹੈ ਉਹ ਅੱਠਵੇਂ ਸਥਾਨ ਤੇ ਆ, ਇਸ ਕਰਕੇ ਹਲਕਾ ਜਿਹਾ ਮਿਊਜ਼ਿਕ ਸੁਣਨਾ ਤੁਹਾਡੇ ਲਈ ਜ਼ਿਆਦਾ ਜ਼ਰੂਰੀ ਹੈ। ਥੋੜ੍ਹਾ ਲੇਜ਼ੀਪਨ ਤੋਂ ਤੁਸੀਂ ਵੀ ਬਚੋ ਤੇ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰ ਲਓ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਸੌਖੇ ਹੋ ਤੁਸੀਂ, ਧਨ ਤੋਂ ਪੈਸਾ ਆ ਜਾਏਗਾ ਤੁਹਾਡੇ ਲਈ ਤੇ ਭੈਣ ਭਾਈ ਦੀ ਮਦਦ ਵੀ ਕਿਸੇ ਨਾ ਕਿਸੇ ਪਾਸੇ ਤੋਂ ਮਿਲ ਜਾਏਗੀ। ਚੰਦਰ ਸੱਤਵੇਂ ਸਥਾਨ ਵਿੱਚ ਹੈ, ਵਿਦੇਸ਼ ਤੋਂ ਵੀ ਪੈਸਾ ਆ ਸਕਦਾ ਹੈ। ਦੁੱਧ ਮੱਥੇ ਤੇ ਲਾਓ ਜ਼ਰੂਰੀ ਹੈ, ਦਹੀਂ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ, ਵਧੀਆ ਰਹੇਗਾ, ਦਿਨ ਅੱਛਾ ਜਾਏਗਾ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਹਦੇ ਲਈ ਤੁਸੀਂ ਆਪਣੇ ਭੇਤ ਕਿਸੇ ਨੂੰ ਜ਼ਿਆਦਾ ਨਾ ਹੀ ਦਿਓ ਤਾਂ ਚੰਗਾ। ਵਾਧੂ ਖੱਜਲ ਖੁਆਰੀ ਹੁਣ ਥੋੜ੍ਹੀ ਬਹੁਤੀ ਘਟਣੀ ਸ਼ੁਰੂ ਹੋ ਜਾਏਗੀ, ਅੱਖਾਂ ਦੀ ਪ੍ਰੋਬਲਮ ਵੀ ਤੁਹਾਡੀ ਠੀਕ ਹੋ ਰਹੀ ਹੈ, ਮਸਲਸ ਪ੍ਰੋਬਲਮ ਵੀ ਠੀਕ ਹੋ ਰਹੀ ਹੈ। ਬਸ ਆਪਣੇ ਮਨ ਨੂੰ ਥੋੜ੍ਹਾ ਪੋਜ਼ੀਟਿਵ ਸਕਾਰਾਤਮਕ ਸੋਚ ਵੱਲ ਲਿਜਾਣ ਦੇ ਲਈ ਜ਼ਰੂਰੀ ਹੈ ਮੈਡੀਟੇਸ਼ਨ ਕਰਨੀ, ਬ੍ਰਹਿਸਪਤ ਸ਼ੁਭ ਹੋਏਗਾ। ਹਲਕਾ ਗ੍ਰੇ ਰੰਗ ਪਹਿਨੋ, ਵਧੀਆ। ਦੂਸਰੀ ਗੱਲ ਤੁਸੀਂ ਕਿ ਸ਼ੁੱਕਰ ਲਗਨ ਜਾਂ ਪਰਸਨੈਲਿਟੀ ਦੇ ਲਈ ਯਤਨ ਤਾਂ ਕਰੋ, ਮੈਡੀਟੇਸ਼ਨ ਜ਼ਰੂਰ ਕਰੋ।
ਹਾਂ, ਠੀਕ ਹੈ, ਦੂਸਰੇ ਦੀ ਗੱਲ ਤੁਸੀਂ ਜ਼ਿਆਦਾ ਸੁਣ ਨਹੀਂ ਰਹੇ ਤਾਂ ਕਈ ਵਾਰੀ ਫਾਇਦੇ ਦੀ ਗੱਲ ਸੁਣ ਵੀ ਲੈਣੀ ਚਾਹੀਦੀ ਹੈ, ਸਿਤਾਰੇ ਚੰਗੇ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿ ਮੁਤਾਬਕ ਕਿੱਦਾਂ ਗ੍ਰਹਿਾਂ ਨੂੰ ਸ਼ੁਭ ਕਰਕੇ ਦਿਨ ਨੂੰ ਸ਼ੁਭ ਬਣਾ ਸਕਦੇ ਹਾਂ। ਵਾਸਤੂ ਮੁਤਾਬਕ ਆਪਾਂ ਤੁਹਾਨੂੰ ਛੋਟੇ ਛੋਟੇ ਟਿਪ ਦੱਸਦੇ ਰਹਿੰਦੇ ਹਾਂ ਕਿ ਕਿੱਦਾਂ ਕਿਵੇਂ ਕੀ ਕਰ ਸਕਦੇ ਹਾਂ। ਕਈ ਵਾਰੀ ਕੀ ਹੁੰਦਾ, ਬਹੁਤੇ ਲੋਕਾਂ ਦੀ ਇਹ ਗੱਲ ਹੁੰਦੀ ਆ ਕਿ ਖਰਚੇ ਬੜੇ ਹੁੰਦੇ ਆ, ਬਹੁਤ ਖਰਚੇ ਜੀ ਆਉਂਦੇ ਵੀ ਆ ਪੈਸੇ। ਨਾਰਥ ਵੈਸਟ ਦਿਸ਼ਾ 'ਚ ਰਸੋਈ ਹੋਵੇ ਨਾ ਤਾਂ ਪੈਸੇ ਦਾ ਧੂੰਆਂ, ਲక్ష్ਮੀ ਦਾ ਧੂੰਆਂ ਨਿਕਲ ਹੀ ਜਾਂਦਾ, ਜਿੰਨਾ ਮਰਜ਼ੀ ਆਵੇ, ਭਾਵੇਂ ਪ੍ਰਾਪਰਟੀ ਵੇਚ ਕੇ ਖਾ ਲਓ, ਦੁਕਾਨਾਂ ਵੇਚ ਕੇ ਵੇਚ ਲਓ, ਤੁਸੀਂ ਬਹੁਤ ਸਾਰੇ ਬਣਾਉਣ ਬਾਰੇ ਸੋਚੋ, ਪਰ ਪਤਾ ਹੀ ਨਹੀਂ ਲੱਗਦਾ ਕਿਵੇਂ ਲక్ష్ਮੀ ਨੂੰ ਅੱਗ ਲੱਗਦੀ ਰਹਿੰਦੀ ਹੈ। ਉਹ ਹਵਾ ਦਾ ਖਾਨਾ ਤੇ ਹਵਾ 'ਚ ਹੀ ਪੈਸਾ ਉੱਡ ਜਾਂਦਾ ਏ, ਪੈਸਾ ਹੱਥ 'ਚ ਨਹੀਂ ਆਉਂਦਾ ਅਗਰ ਨਾਰਥ ਵੈਸਟ ਦਿਸ਼ਾ 'ਚ ਕਿਚਨ ਹੋਵੇ ਤਾਂ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।